मैडम सोनिया गांधी जी ਦਾ ਖੜਕੇਤ ਸਾਹਿਬ ਦਾ ਰਾਜਜੀ ਦਾ ਜੀ ਉਹ ਦਵਿੰਦਰ ਯਾਦਵ ਜੀ ਦਾ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਇਹ ਟਿਕਟ ਦੇ ਕੇ ਅਮਰਸਰ ਦੀ ਕਾਂਗਰਸ ਦੇ ਨਾਲ ਨਾਲ ਸਾਰੇ ਅਮਰਸਰ ਦਾ ਸਿਰਚਾ ਕੀਤਾ ਜੀ ਸਾਡਾ ਮਾਨ ਰੱਖਿਆ ਤੀਸਰੀ ਵਾਰੀ ਜਤਨ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ ਅਸੀਂ ਵਿਸ਼ਵਾਸ ਨਾ ਕਰਨੇ ਆ ساری ਕਾਂਗਰਸ ਪਾਰਟੀ ਇਕਜਟ ਹੋ ਕੇ ਔਰ ਆਪਣੇ ਇਸ ਕੈਂਡੀਡੇਟ ਨੂੰ ਤੀਸਰੀ ਵਾਰੀ ਪਾਰਲੀਮੈਂਟ ਦੇ ਵਿੱਚ ਪੇਚੜੀ ਦਿੱਤੀ ਸਾਹਿਬ ਲੜਾਈ ਨੂੰ ਕਦੀ ਕਮਜ਼ੋਰ ਨਹੀਂ ਲੈਣਾ ਚਾਹੀਦਾ ਕੋਈ ਸ਼ੱਕ ਨਹੀਂ ਕਿ ਸ਼ਕਤ ਦਾਵੇਦਾਰ ਔਰ ਸ਼ਕਤ ਜਿੱਤਣ ਵਾਲਾ ਸਟਰੋਂਗ ਕਿਹੜਾ ਕੈਂਡੀਡੇਟ ਹੈ ਇਹਨਾਂ ਦੋਹੋਂ ਉਹ ਜਿਲ੍ਹਾ ਸਾਹਿਬ ਵੈਸ ਕਰਕੇ ਨਜ਼ਰ ਆ ਰਹੇ ਹਨ ਕਿਉਂਕਿ 5 ਸਾਲੇ ਵਿਚਰੇ ਨੇ ਪਾਰਲੀਮੈਂਟ ਵਿੱਚ ਬਟ ਕੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਚੁੱਕੀ ਹੈ ਦੇਖੋ ਮੈਂ ਤਾਂ ਕਹਿੰਦਾ ਕਟੜਾ ਐਕਸਪ੍ਰੈਸ ਹਾਈਵੇ ਜਿਹੜਾ ਗੁਰਜੀਤ ਸਿੰਘ ਉਹ ਜਿਲ੍ਹਾ ਜੀ ਸਟੈਂਡ ਨਾਲ ਲੈਣ ਤੇ ਜਿਲੰਦਰ ਤੋਂ ਇਹ ਪੁੱਤਰ ਤੋਂ ਵੀ ਮੁੜ ਜਾਈਦਾ ਹੈ। ਸੁਰੇ ਕੋ ਸਾਈਡ ਹੈ। ਔਰ 에어ਪੋਰਟ ਦੀਆਂ ਫਲਾਈਟਾਂ ਵਧੀਆਂ, ਬਾਰਡਰ ਦੇ ਵਪਾਰ ਦੀ ਗੱਲ ਕੀਤੀ, ਕਿਸਾਨ ਅੰਦੋਲਨ ਦੇ ਵਿੱਚ ਗਏ। ਔਰ ਹਰ ਜਗ੍ਹਾ ਤੇ ਜਾ ਕੇ ਇਹਨਾਂ ਨੇ ਮੁਮਬਈ ਸਰ ਤੇ ਇਸ਼ੂ ਤੇ ਗੱਲ ਕੀਤੀ ਹੈ। ਔਰ ਮੈਂ ਸਮਝਦਾ ਕਿ ਕਈ ਪ੍ਰੋਜੈਕਟ ਵੀ ਲੈ ਕੇ ਆਏ। ਜੀ। ਮਨੋ ਉਮੀਦ ਹੈ ਕਿ ਕਿ ਪੈਕੀ 2024 ਦੋ ਸਰਕਾਰ ਬਣੇਗੀ। ਸਾਡੀ ਕਾਂਗਰਸ ਪਾਰਟੀ ਇੰਡੀਆ ਗਵਰਨਮੈਂਟ। ਔਰ ਉਈਲਾ ਸਾਹਿਬ ਜਿੱਤ ਕੇ ਇੱਕ ਚੰਗੀ ਪੋਜੀਸ਼ਨ ਤੇ ਜਾਣਗੇ ਮੈਂ ਪ੍ਰਮਾਤਮਾ ਅੱਗੇ ਗੁਰੂ ਰਾਮਦਾਸ ਜੀ ਜ਼ਿਕਰ ਅਰਦਾਸ ਕਰਦਾ ਸਾਡੇ ਸਾਰਿਆਂ ਦਾ ਇਹ ਸਿਰਫ ਚਾਹੇ 2022 ਦੇ ਵਿੱਚ ਲੋਕ ਦੇ 2 ਸਾਲ ਤੋਂ ਉੱਪਰ ਹੋ ਗਏ ਸਮਾਂ ਵੀ ਪੂਰਾ ਹੋ ਗਿਆ ਨਾ ਜੀ ਔਰ ਲੋਕ ਅੱਕੇ ਪੇ ਸਤੇ ਪੇ ਆ ਮੈਂ ਜ਼ਿਆਦਾ ਤੇ ਨਹੀਂ ਕਹਿੰਦਾ ਸਭ ਪਾਰਟੀਆਂ ਨੇ ਲੜਾਈਆਂ ਲੜਦੀਆਂ ਲੜਦੀਆਂ ਚਾਹੀਦੀਆਂ ਵੀ ਆ ਮੁੱਦਿਆਂ ਤੇ ਲੜਾਂਗੇ ਔਰ ਪੋਇਲਾ ਸਾਹਿਬ ਆਪਣੀ ਜਿੱਤ ਪ੍ਰਾਪਤ ਕਰੇਗਾ ਬਿਲਕੁਲ 옳ਲਾ ਇਸ ਲਈ 7.5 ਸਾਲ ਤੋਂ ਕਰਦੇ ਆ ਰਹੇ ਆ ਇਹ ਕੁਝ ਨਵਾਂ ਨਹੀਂ ਹੈ ਕਈ ਕੈਂਡੀਡੇਟ 10 ਦਿਨ ਪਹਿਲਾਂ ਆਏ ਹੋਣਗੇ ਕਈ 20 ਦਿਨ ਤੇ ਕਈ ਵੱਧ ਤੋਂ ਵੱਧ ਮਹੀਨਾ ਪਹਿਲਾਂ ਸਾਡੀ 7.5 ਸਾਲ ਤੋਂ ਸਾਡੀ ਕੈਂਪੇਨਿੰਗ ਚੱਲ ਰਹੀ ਹੈ ਸਾਡਾ ਦਿਨ ਬਰ ਦਿਨ 7.5 ਸਾਲ ਤੋਂ ਸਾਡਾ ਸਾਥ ਨਾਲ ਰਿਹਾ ਹੈ ਸਾਡੇ ਲਈ ਇੱਕ ਅਸੀਂ ਇੱਕ ਨਾਰਮਲ ਦਿਨ ਇੱਕ ਨਾਰਮਲ ਦਿਨ ਪਰ ਥੋੜੀ ਬਾਅਦ ਮਿਹਨਤ ਦੇ ਨਾਲ ਅਸੀਂ ਇਹ ਕੈਂਪੇਨਿੰਗ ਨੂੰ ਸਮਝਦੇ ਹਾਂ ਇਹ ਕੈਂਡੀਡੇਟਸ ਨਾਮ ਭੁੱਲ ਗਏ ਸੀਗੇ ਜਿੰਨਾ ਇੱਕ ਮੈਂ ਸੁਣਿਆ ਹੈ ਉਹਨਾਂ ਨੂੰ 2019 'ਚ ਯਾਦ ਕਰਾਇਆ ਸੀ ਨਾਮ ਹੁਣ ਦੁਬਾਰਾ ਨਾਮ ਯਾਦ ਕਰਾਵਾਂਗੇ ਇੱਕ ਵਾਰੀ ਤੇ ਬਾਕੀ ਜਿਹੜੇ ਕੈਂਡੀਡੇਟਸ ਨੇ ਠੀਕ ਆਪੋ ਆਪਣੀ ਜਗ੍ਹਾ ਮਿਹਨਤ ਲਾਉਣ ਨੂੰ ਆਪਣਾ ਕੰਮ ਦੱਸਣ ਅਸੀਂ ਆਪਣਾ ਦੱਸਾਂਗੇ ਤੇ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਤੇ ਅਦਕਾ ਫੇਰ ਲੋਕੀ ਮੋਹਰ ਲਾਉਣਗੇ ਅਦਕਾ ਫੇਰ ਅਸੀਂ ਹੈਟ੍ਰਿਕ ਆਪਣੀ ਬਣਾਉਣ ਜਾ ਰਹੇ ਹਾਂ ਸੋ ਪਾਜੀ ਪਹਿਲਾਂ ਆਪਣਾ ਕੰਮ ਮੈਂ ਜੀ ਰਾਹੁਲ ਕੁਮਾਰ ਯੂਸ ਪ੍ਰੈਜ਼ੀਡੈਂਟ ਜ਼ਿਲ੍ਹਾ ਅਫਸਰ ਦੂਸਤ ਅੰਦਰਸਤ ਜੀ ਸਿੰਘ ਹੋਣੇ ਟਿਕਟ ਤੇ ਇੱਕ ਇੱਕ ਕਾਂਗਰਸ ਪਾਰਟੀ ਵਾਲਾ ਢੋਲਾ ਜਾ ਗਿਆ ਕੀ ਕਰ ਚੁੱਕੇ ਸਭ ਤੋਂ ਪਹਿਲਾਂ ਆਪਣੀ ਹਾਜ਼ਰੀ ਮਾਣਦੇ ਮੇਰੀ ਮਾਦੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਤੇ ਸਾਡੇ ਇੰਚਾਰਜ ਦਿਵਿੰਦਰ ਚਾਲਰ ਜੀ ਤੇ ਹਾਜ਼ਰ ਮਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੱਤੇ ਦੋਵਾਰ ਜੀਨਰ ਐਮਪੀ ਗੁਰਜੀਤ ਸਿੰਘ ਓਇਲਾ ਜੀ ਤੀਜੀ ਵਾਰ ਸਾਡੇ ਅੰਮ੍ਰਿਤਸਰ ਲੋਕ ਸਭਾ ਦੀ ਸੀਟ ਤੇ ਇਹ ਉਮੀਦਾਰ ਅੱਤਾਨਿਆ ਇਹਨਾਂ ਨੂੰ ਅਸੀਂ ਪਿਛਲੀ ਵਾਰ ਤੋਂ ਇਸ ਵਾਰ ਲੱਖ ਵੋਟ ਤੋਂ ਪਿਛਲੀ ਵਾਰ ਜਿੱਤੇ ਇਸ ਵਾਰ ਜੂਤ ਕਾਂਗਰਸ ਤੀ ਰੈਨਮਾਈ ਦੇ ਵਿੱਚ ਜੂਤ ਕਾਂਗਰਸ ਪੂਰਾ ਜੋਰ ਲਾ ਰਿਹਾ ਹੈ ਕਿ ਇਸ ਵਾਰ ਐਮਵੀ ਗੁਰਜੀਤ ਸਿੰਘ ਓਇਲਾ ਜੀ ਨੂੰ 2 ਲੱਖ ਤੋਂ ਵੱਧ ਵੋਟਾਂ ਨਾਲ ਐਸੀ ਜਿੱਤ ਪ੍ਰਾਪਤ ਕਰਕੇ ਭੇਜਾਂਗੇ ਪੰਜਾਬ ਦੇ ਵਿੱਚ ਖਰਦਾਰ ਗੁਰਜੀਤ ਸਿੰਘ ਓਜਲਾ ਦੀ ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਦੀ ਜੋਗੀ ਇੱਕ ਹੋੜ ਸੀਟ ਮੰਨੀ ਜਾਵੇਗੀ ਉਹਦੀ ਜਿੱਤ ਪ੍ਰਾਪਤ ਕਰਾ ਕੇ ਅਸੀਂ ਏ ਦਾ ਸਭਾਈ ਭੇਜਾਂਗੇ ਲੇਕਿਨ ਜੇਕਰ ਗੱਲ ਕੀਤੀ ਜਾਵੇ ਹੁਣ ਜੀ ਤਾਂ ਕਿਹੜੇ ਕੈਂਡੀਡੇਟ ਨੂੰ ਜਿਹੜਾ ਤੁਸੀਂ ਮਜ਼ਬੂਤ ਸਮਝਦੇ ਹੋ ਸਰਕਾਰ ਨੂੰ ਜੀ ਸਹੋਜਾ ਰਹਿਣੇ ਦੇਖੋ ਜੀ ਗੁਰਜੀਤ ਸਿੰਘ ਐਮਪੀ ਜਿਹੜੇ ਓਇਲਾ ਦੋ ਵਾਰੀ ਦੇ winner ਕੈਂਡੀਡੇਟ ਰਹਿ ਚੁੱਕੇ ਨੇ ਜਿਨ੍ਹਾਂ ਨੇ ਵਿਧਾਨ ਸਭਾ ਤੋਂ ਲੈ ਕੇ ਲੋਕ ਸਭਾ ਦੇ ਵਿੱਚ ਔਰ ਲੋਕ ਹਰੇ ਜ਼ਰੂਰਤ ਨੂੰ ਰਾਜ ਠਾਈ ਆ ਬਾਰੇ ਇੱਕ ਮੰਗ ਦੀ ਵਾਰ ਠਾਈ ਆ ਇੰਨਾ ਤੋਂ ਉੱਪਰ ਕੋਈ ਵੀ ਨਹੀਂ ਹੈਗਾ ਇਹਨਾਂ ਦੇ ਥੱਲੇ ਸਾਰੇ ਕਦਮ ਪੋਣੇ ਹੋ ਚੁੱਕੇ ਆ ਤੇ ਇਸ ਦਿਨ ਤੋਂ ਉੱਪਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਕੈਂਡੀਡੇਟ ਚਾਹੇ ਫਾਈਲ ਫਰਦਾਵਾ ਕਾ ਹੈ ਕਲੀਦਲ ਦਾ ਚਾਹੇ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕਦ ਬੋਨੇ ਆ ਜੀ ਐਮਪੀ ਗੁਰਜੀਤ ਸਿੰਘ ਕੋਇਲਾ ਏ 2 ਲੱਖ ਦੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਲੋਕ ਸਭਾ ਦੀ ਸੀਟ ਅੰਬਰਸਰ ਦੀ ਸਭ ਤੋਂ ਹੋਟ ਸੀਟ ਦੇ ਮਿਲ ਜਾਊਗੀ ਤੇ ਪੰਜਾਬ ਚ ਸਭ ਤੋਂ ਵੱਡੀ ਲੀਡ ਨਾਲ ਸਰਦਾਰ ਗੁਰਜੀਤ ਸਿੰਘ ਕੋਇਲਾ ਐਮਪੀ ਆ ਸਾਹਿਬ ਥੈਂਕ ਯੂ ਸਾਲ ਤੋਂ ਕਰਦੇ ਆ ਰਹੇ ਆ ਇਹ ਕੁਝ ਨਵਾਂ ਨਹੀਂ ਹੈ ਕਈ ਕੈਂਡੀਡੇਟ 10 ਦਿਨ ਪਹਿਲਾਂ ਆਏ ਹੋਣਗੇ ਕਈ 20 ਦਿਨ ਤੇ ਕਈ ਵੱਧ ਤੋਂ ਵੱਧ ਮਹੀਨਾ ਪਹਿਲਾਂ ਸਾਡੀ 7.5 ਸਾਲ ਤੋਂ ਸਾਡੀ ਕੈਂਪੇਨਿੰਗ ਚੱਲ ਰਹੀ ਹੈ ਸਾਡਾ ਦਿਨ ਪਰ ਦਿਨ 7.5 ਸਾਲ ਤੋਂ ਸਾਡਾ ਸਾਥ ਨਾਲ ਰਿਹਾ ਹੈ ਸਾਡੇ ਲਈ ਇੱਕ ਅਸੀਂ ਇੱਕ ਨਾਰਮਲ ਦਿਨ ਇੱਕ ਨਾਰਮਲ ਦਿਨ ਪਰ ਥੋੜੀ ਬਾਅਦ ਮਿਹਨਤ ਦੇ ਨਾਲ ਅਸੀਂ ਕੈਂਪੇਨਿੰਗ ਨੂੰ ਸਮਝਦੇ ਹਾਂ ਇਹ ਕੈਂਡੀਡੇਟਸ ਨਾਮ ਭੁੱਲ ਗਏ ਸੀਗੇ ਜਿੰਨਾ ਕੁ ਮੈਂ ਸੁਣਿਆ ਹੈ ਉਹਨਾਂ ਨੂੰ 2019 ਦੀ ਯਾਦ ਕਰਾਇਆ ਸੀ ਨਾਮ ਉਹ ਦੁਬਾਰਾ ਨਾਮ ਯਾਦ ਕਰਾਵਾਂਗੇ ਇੱਕ ਵਾਰੀ ਤੇ ਬਾਕੀ ਜਿਹੜੇ ਕੈਂਡੀਡੇਟਸ ਨੇ ਠੀਕ ਆਪੋ ਆਪਣੀ ਜਗ੍ਹਾ ਮਿਹਨਤ ਲਾਉਣ ਤੇ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਤੇ ਅਦਕਾਂ ਫੇਰ ਲੋਕੀ ਮੂਰ ਲਾਉਣਗੇ ਅਦਕਾਂ ਫੇਰ ਅਸੀਂ ਹੈਟ੍ਰਿਕ ਆਪਣੀ ਬਣਾਉਂਦੇ ਜਾ ਰਹੇ ਹਾਂ ਸੋ ਬਾਜੀ ਪਹਿਲੋਂ ਆਪਣਾ ਨਾਮ ਮੈਂ ਜੀ ਰਾਹੁਲ ਕੁਮਾਰ ਯੂਸ ਰਾਈਟ ਹੈਂਡ ਜਿਲ੍ਹਾ ਅਫਸਰ ਜੂਸ ਕਾਂਗਰਸ ਦਾ ਜੀ ਸਿੰਘ ਹੋਰ ਦਾ ਟਿਕਟ ਦੇ ਇੱਕ ਇੱਕ ਕਾਂਗਰਸ ਪਾਰਟੀ ਵਾਲਾ ਨਾਜਿਆ ਗਿਆ ਕੀ ਕਰਾਂ ਚੌਕ ਮੈਂ ਜੀ ਸਭ ਤੋਂ ਪਹਿਲਾਂ ਆਪਣੀ ਹਾਈਟ ਮਾਰਨ ਤੇਰੀ ਮਾਦੀ ਸੋਲੀਆਂ ਗੱਲ ਕੀਤੀ ਰਾਹੁਲ ਗਾਂਧੀ ਜੀ ਖੜਕੇ ਸਾਹਿਬ ਤੇ ਸਾਡੇ ਇੰਚਾਰਜ ਦਿਵਿੰਦਰ ਚਾਲਨ ਜੀ ਤੇ ਹਾਈਟ ਮਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੋਵਾਰ winner ਐਮਪੀ ਗੁਰਜੀਤ ਸਿੰਘ ਓਇਲਾ ਜੀ ਤੀਜੀ ਵਾਰ ਸਾਡੇ ਅੰਮ੍ਰਿਤਸਰ ਲੋਕ ਸਭਾ ਦੀ ਸੀਟ ਤੇ ਇਹ ਉਮੀਦਾਰ ਖੜਾ ਆਇਆ ਹੈ ਇਹਨਾਂ ਨੂੰ ਅਸੀਂ ਪਿਛਲੀ ਵਾਰ ਤੋਂ ਇਸ ਵਾਰ ਲੱਖ ਵੋਟ ਤੋਂ ਪਿਛਲੀ ਵਾਰ ਜਿੱਤੇ ਇਸ ਵਾਰ ਜੂਤ ਕਾਂਗਰਸ ਦੀ ਰੈਨਮਾਈ ਦੇ ਵਿੱਚ ਜੂਤ ਕਾਂਗਰਸ ਪੂਰਾ ਜ਼ੋਰ ਲਾ ਰਿਹਾ ਹੈ ਕਿ ਇਸ ਵਾਰ ਅਮ੍ਰਿਤਕੁਰਜੀਤ ਸਿੰਘ ਵੇਲਾ ਜੀ ਨੂੰ 2 ਲੱਖ ਤੋਂ ਵੱਧ ਵੋਟਾਂ ਨਾਲ ਐਸੀ ਜਿੱਤ ਪ੍ਰਾਪਤ ਕਰਕੇ ਭੇਜਾਂਗੇ ਪੰਜਾਬ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਓਜਲਾ ਦੀ ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਦੀ ਜੋਗੀ ਇੱਕ ਹੋੜ ਸੀਟ ਮੰਨੀ ਜਾਵੇਗੀ ਉਹਦੀ ਜਿੱਤ ਪ੍ਰਾਪਤ ਕਰਾ ਕੇ ਅਸੀਂ ਅਸੈਂਬਲੀ ਭੇਜਾਂਗੇ ਲੇਕਿਨ ਇਹ ਗੱਲ ਕੀਤੀ ਜਾਵੇ ਹੁੰਦੀ ਤਾਂ ਖੜ ਕੈਂਡੀਡੇਟ ਨੂੰ ਜਿਹੜਾ ਤੁਸੀਂ ਮਜ਼ਬੂਤ ਸਮਝਦੇ ਹੋ ਸਰਕਾਰ ਨੂੰ ਜਿੱਤ ਸੋਚਣਾ ਦੇਖੋ ਜੀ ਗੁਰਜੀਤ ਸਿੰਘ ਐਮਪੀ ਜਿਹੜੇ ਓਇਲਾ ਦੋ ਵਾਰੀ ਦੇ ਵਿਨਰ ਕੈਂਡੀਡੇਟ ਰਹਿ ਚੁੱਕੇ ਨੇ ਜਿਨ੍ਹਾਂ ਨੇ ਵਿਧਾਨ ਸਭਾ ਤੋਂ ਲੈ ਕੇ ਲੋਕ ਸਭਾ ਦੇ ਵਿੱਚ ਔਰ ਲੋਕਾਰੇ ਜ਼ਰੂਰਤ ਨੂੰ ਕਾਜ ਠਾਈ ਆ ਔਰ ਇੱਕ ਮੰਗ ਦੀ ਵਾਇਟਾਈ ਆ ਇੰਨਾ ਤੋਂ ਉੱਪਰ ਕੋਈ ਵੀ ਨਹੀਂ ਹੈਗਾ ਇਹਨਾਂ ਦੇ ਥੱਲੇ ਸਾਰੇ ਕਦ ਬੋਨੇ ਹੋ ਚੁੱਕੇ ਆ ਤੇ ਇਸ ਦਿਨ ਤੋਂ ਉੱਪਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਕੈਂਡੀਡੇਟ ਚਾਹੇ ਭਾਜਪਾ ਦਾ ਹੋਵੇ ਕਾਲੀ ਦਲ ਦਾ ਚਾਹੇ ਆਮ ਆਦਮੀ ਪਾਰਟੀ ਦਾ ਇਨਾਂ ਦੇ ਕਦਮ ਪੋਣਿਆ ਜੀ ਐਮਪੀ ਗੁਰਜੀਤ ਸਿੰਘ ਓਜਲਾਏ 2 ਲੱਖ ਦੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਲੋਕ ਸਵਾਦੀ ਸੀਟ ਅੰਬਰਸਰ ਦੀ ਸਭ ਤੋਂ ਹੋਟ ਸੀਟ ਦੇ ਮਿਲ ਜਾਊਗੀ ਤੇ ਪੰਜਾਬ ਚ ਸਭ ਤੋਂ ਵੱਡੀ ਲੀਡ ਨਾਲ ਸਰਦਾਰ ਗੁਰਜੀਤ ਸਿੰਘ ਕੋਇਲਾ ਐਮਪੀ ਆ ਸਾਹ ਬਣੇ